ਤਰਸੇਮ। ਓਕੇ ਜੀ।
ਮੇਰਾ ਨਾਮ ਹਰਸ਼ਿਤਾ ਹੈ। ਸਾਡੇ ਸਕੂਲ ਵਿੱਚ, ਸੰਸਕਾਰ ਵੈਲੀ ਸਮਾਰਟ ਸਕੂਲ ਵਿੱਚ ਅ, ਅਸੀਂ ਬਲੱਡ ਡੋਨੇਸ਼ਨ ਕੈਂਪ ਦਾ ਔਰਗਨਾਈਜੇਸ਼ਨ ਕੀਤੀ ਹੈਗੀ ਹੈ, ਜਿਹਦੇ ਵਿੱਚ ਬਹੁਤ ਸਾਰੇ ਪੇਰੈਂਟਸ ਨੇ ਆਪਣਾ ਬਲੱਡ ਡੋਨੇਟ ਕੀਤਾ ਹੈਗਾ। ਅਸੀਂ ਇਸ ਜਿਹੜਾ ਸਾਰਾ ਕੈਂਪ ਹੈਗਾ ਸੀ, ਇਹ ਸਟੂਡੈਂਟ ਕਾਉਂਸਲ ਦੁਆਰਾ ਜਿਹੜਾ ਹੈਗਾ ਅਸੀਂ ਔਰਗਨਾਈਜ਼ ਕੀਤਾ ਹੈਗਾ ਸੀ ਅਤੇ ਬਹੁਤ ਸਾਰੇ ਲੋਕਾਂ ਨੇ ਆਪਣਾ ਬਲੱਡ ਡੋਨੇਟ ਕੀਤਾ ਹੈਗਾ ਇਹਦੇ ਵਿੱਚ।
ਤੁਹਾਨੂੰ ਮਨ 'ਚ ਕਿੰਨੀ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਬਲੱਡ ਡੋਨੇਟ ਕੀਤਾ ਗਿਆ, ਲੋਕਾਂ ਜਦੋਂ ਤੁਹਾਨੂੰ ਐਪਰੀਸ਼ੀਏਟ ਕਰਦੇ ਨੇ, ਤੁਹਾਨੂੰ ਮੁਬਾਰਕਾਂ ਦਿੰਦੇ ਨੇ, ਤੁਸੀਂ ਇੰਨਾ ਵਧੀਆ ਕੰਮ ਕਰਿਆ, ਕਿਵੇਂ?
ਸਾਡੇ ਸਕੂਲ ਸਪੈਸ਼ਲੀ ਮੈਂ ਇਹਨਾਂ ਨੂੰ thank you ਕਰਨਾ ਚਾਹਾਂਗੀ, ਸਾਡੇ ਪ੍ਰਿੰਸੀਪਲ ਮੈਮ ਅਤੇ ਸਾਡੀ ਮੈਨੇਜਮੈਂਟ ਨੂੰ, ਜਿਹਨੇ ਇੰਨਾ ਵਧੀਆ ਕੰਮ ਕੀਤਾ ਹੈਗਾ। ਅਤੇ ਸਾਡੇ ਸਕੂਲ ਵਿੱਚ ਜਦੋਂ ਦਿੰਦੇ ਹੈਗੇ ਨੇ ਬਲੱਡ ਤਾਂ ਮੈਨੂੰ ਬਹੁਤ ਵਧੀਆ ਲੱਗਦਾ ਹੈਗਾ, ਕਿਉਂਕਿ ਜਿਹੜੇ ਬਾਕੀ ਬੱਚੇ ਆਪਣਾ ਖੂਨ ਨਹੀਂ ਬਣਾ ਸਕਦੇ ਹੈਗੇ, ਤਾਂ ਉਹ ਵੀ ਹੁਣ ਬਲੱਡ ਲੈ ਸਕਦੇ ਹੈਗੇ ਨੇ ਇਹਨਾਂ ਡੋਨੇਸ਼ਨਸ ਕਰਕੇ।
ਅਹ ਕੀ ਕਹੋਗੇ ਬ- ਬਾਕੀ ਪੇਰੈਂਟਸ ਨੂੰ ਵੀ ਵੱਧ ਤੋਂ ਵੱਧ ਡੋਨੇਟ ਕਰਨ, ਕਦੇ ਵੀ ਖੂਨਦਾਨ ਕੈਂਪ
ਮੈਂ ਕਹਿਣਾ ਚਾਹਾਂਗੀ ਕਿ ਸਾਰਿਆਂ ਨੂੰ ਆਪਣਾ ਬਲੱਡ ਡੋਨੇਟ ਕਰਨਾ ਚਾਹੀਦਾ ਹੈ ਅਤੇ it's a very good cause for our school that we have organized this and it's very good thing.
ਮੇਰਾ ਨਾਮ ਸ਼ਾਇਨਾ ਦਿਓਲ ਹੈ।
ਹਾਂ, ਬਲੱਡ ਡੋਨੇਟ ਕੈਂਪ ਲਾਇਆ ਗਿਆ, ਕੀ ਕਹੋਗੇ?
ਸਾਡੇ ਸਕੂਲ ਨੇ ਬਹੁਤ ਮਿਹਨਤ ਕੀਤੀ ਹੈ। ਸਾਡੇ ਸਕੂਲ ਨੇ ਸਪੈਸ਼ਲ ਰਜਿੰਦਰਾ ਦੇ ਸਪੈਸ਼ਲ ਡਾਕਟਰਸ ਨੂੰ ਬੁਲਾਇਆ ਤਾਂ ਕਿ ਸਾਰੇ ਲੋਕ ਸਾਫ਼ ਰਹਿਣ ਅਤੇ ਡੋਨੇਸ਼ਨ ਲਈ ਸਾਡਾ ਸਾਥ ਦੇਣ। ਪੇਰੈਂਟਸ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਹੈ।
ਇਹ ਕਿਵੇਂ ਕਹੋਗੇ, ਅੱਜ ਦੀ ਲੋੜ ਜਿਹੜੇ ਸਮੇਂ ਦੀ ਲੋੜ ਹੈ, ਖੂਨਦਾਨ ਬਾਰੇ ਕੀ ਕਹੋਗੇ?
ਖੂਨਦਾਨ ਸ- ਦੁਨੀਆ ਦਾ ਸਭ ਤੋਂ ਵੱਡਾ ਪੁੰਨ ਆ। ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਅੱਜ ਦੇ ਜ਼ਿੰਦਗੀ ਵਿੱਚ ਕਿੰਨੇ ਐਕਸੀਡੈਂਟ ਹੁੰਦੇ ਆ। ਕੁਝ ਜਵਾਕ ਇਹੋ ਜਿਹੇ ਜ਼ਿੰਦਗੀ ਵਿੱਚ ਹੈਗੇ ਨੇ ਜਿਹੜੇ ਆਪਣਾ ਖੂਨ ਨਹੀਂ ਬਣਾ ਸਕਦੇ, ਅਤੇ ਆਹ ਬਲੱਡ ਡੋਨੇਸ਼ਨ ਕੈਂਪ ਨਾਲ ਉਨ ਲੋਕਾਂ ਦੀ ਬਹੁਤ ਜ਼ਿਆਦਾ ਮਦਦ ਹੋ ਸਕਦੀ ਆ।
ਸਰ, ਅੱਜ ਜਗਬਾਣੀ ਵੱਲੋਂ ਕੈਂਪ ਲਾਇਆ ਗਿਆ ਹੈ ਸੰਸਕਾਰ ਵਾਲੇ ਸਕੂਲ 'ਚ, ਕੀ ਕਹੋਗੇ?
ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੇ ਚੁਤਾਲੀਵੇਂ ਬਲੀਦਾਨ ਦਿਵਸ ਮੌਕੇ ਅੱਜ ਰੋਟਰੀ ਕਲੱਬ ਭਵਾਨੀਗੜ੍ਹ ਸਿਟੀ ਅਤੇ ਸੰਸਕਾਰ ਵੈਲੀ ਸਮਾਰਟ ਸਕੂਲ ਵਿਦਿਆਰਥੀ ਜਥੇਬੰਦੀ ਵੱਲੋਂ ਇਹ ਖੂਨਦਾਨ ਕੈਂਪ ਦਾ ਆਯੋਜਨ ਜਿਹੜਾ ਅੱਜ ਕੀਤਾ ਗਿਆ, ਜਿਸ ਵਿੱਚ ਬੱਚਿਆਂ ਦੇ ਮਾਪਿਆਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋ ਕੇ ਖੂਨਦਾਨ ਕਰਨ ਲਈ ਭਾਰੀ ਉਤਸ਼ਾਹ ਹੈ ਜਿਹੜਾ ਉਹ ਪਾਇਆ ਜਾ ਰਿਹਾ ਹੈ। ਖੂਨਦਾਨ ਕਰਨ ਨਾਲ ਜਿੱਥੇ ਸਰੀਰਕ ਤੰਦਰੁਸਤੀ ਮਿਲਦੀ ਹੈ, ਉੱਥੇ ਅਸੀਂ ਕਿਸੇ ਲੋੜਵੰਦ ਵਿਅਕਤੀ ਦੀ ਮਦਦ ਵੀ ਕਰ ਸਕਦੇ ਹਾਂ, ਕਿਉਂਕਿ ਬੇਸ਼ੱਕ ਸਾਡੇ ਵਿਗਿਆਨੀਆਂ ਨੇ ਬਹੁਤ ਤਰੱਕੀ ਕੀਤੀ ਹੈ, ਪਰ ਖੂਨ ਦਾ ਜਿਹੜਾ ਬਦਲਾਅ ਹੈ ਇਹ ਇੱਕ ਮਨੁੱਖ ਤੋਂ ਦੂਸਰੇ ਮਨੁੱਖ ਨੂੰ ਦੇ ਕੇ ਹੀ ਪੂਰਾ ਕੀਤਾ ਜਾ ਸਕਦਾ ਹੈ। ਅਜੇ ਤੱਕ ਧਰਤੀ 'ਤੇ ਖੂਨ ਬਣਾਉਣ ਦੀ ਅਜਿਹੀ ਕੋਈ ਵੀ ਵਿਵਸਥਾ ਨਹੀਂ ਹੋਈ, ਜਿਸ ਕਰਕੇ ਖੂਨਦਾਨ ਕੈਂਪਾਂ ਦੀ ਮਹੱਤਤਾ ਜਿਹੜੀ ਉਹ ਬਹੁਤ ਜ਼ਿਆਦਾ ਹੈ। ਮੈਨੂੰ ਇੱਥੇ ਆ ਕੇ ਇੱਕ ਬੜੀ ਖੁਸ਼ੀ ਮਿਲੀ ਅਤੇ ਇੱਕ ਪ੍ਰੇਰਨਾ ਵੀ ਮਿਲੀ ਵੀ ਇਸ ਕੈਂਪ ਦੇ ਪ੍ਰਬੰਧਕਾਂ ਨੇ, ਸਕੂਲ ਦੇ ਇਸ ਪ੍ਰਬੰਧਕਾਂ ਨੇ ਕੱਲ੍ਹ ਬੱਚਿਆਂ ਨਾਲ ਖੂਨਦਾਨ ਨੂੰ ਲੈ ਕੇ ਇੱਕ ਸੈਮੀਨਾਰ ਕਰਵਾਇਆ, ਔਰ ਅੱਜ ਇੱਕ ਵਿਲੱਖਣਤਾ ਦੇਖਣ ਨੂੰ ਮਿਲੀ ਹੈ ਕਿ ਬੱਚੇ ਖੂਨਦਾਨ ਕਰਨ ਲਈ ਮਾਪਿਆਂ ਨੂੰ ਪ੍ਰੇਰਿਤ ਕਰ ਰਹੇ ਨੇ, ਔਰ ਇੱਕ ਨਵੀਂ ਚੀਜ਼ ਹੈ ਕਿ ਉਹਦੇ ਨਾਲ ਜਿਹੜੀ ਬਲੱਡ ਡੋਨੇਸ਼ਨ ਹੈ ਉਹ ਕਾਫੀ ਵੱਧ ਰਹੀ ਹੈ। ਅੱਜ ਬਹੁਤ ਗਿਣਤੀ ਲੋਕਾਂ ਨੇ ਖੂਨਦਾਨ ਕੀਤਾ ਹੈ। ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਸਾਡੇ ਭਵਾਨੀਗੜ੍ਹ ਤੋਂ ਪੱਤਰਕਾਰ ਤਰਸੇਮ ਕਾਂਸਲ ਜੀ, ਸੰਜੀਵ ਝਨੇੜੀ ਜੀ ਅਤੇ ਪੂਰੀ ਜਿਹੜੀ ਟੀਮ ਹੈ ਇਹਨਾਂ ਦੀ ਰੋਟਰੀ ਕਲੱਬ ਦੀ ਅਤੇ ਸੰਸਕਾਰ ਵੈਲੀ ਸਕੂਲ ਦੇ ਜਿਹੜੇ ਪ੍ਰਬੰਧਕ ਨੇ, ਸੰਚਾਲਕ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਮੇਰੇ ਨਾਲ ਪੰਕਜ ਬਾਵਾ ਜੀ, ਸਾਡੇ ਮੰਦਰ ਦੇ ਸੰਚਾਲਕ ਨੇ, ਪ੍ਰਾਚੀਨ ਹਨੂੰਮਾਨ ਮੰਦਰ ਮੰਡੀ ਗਲੀ ਸੰਗਰੂਰ ਦੇ, ਉਹ ਵੀ ਆਏ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਮੈਂ ਇਹ ਬੇਨਤੀ ਵੀ ਕਰਦਾ ਵੀ ਜਿੱਥੇ ਵੀ ਕਿਤੇ ਖੂਨਦਾਨ ਕੈਂਪ ਲੱਗਦਾ ਉੱਥੇ ਇੱਕ ਤੰਦਰੁਸਤ ਮਨੁੱਖ ਨੂੰ ਖੂਨਦਾਨ ਕਰਨਾ ਚਾਹੀਦਾ ਹੈ।
ਸੰਸਕਾਰ ਵੈਲੀ ਵੱਲੋਂ ਦੁਬਾਰਾ ਫਿਰ ਬਲੱਡ ਡੋਨੇਟ ਕੈਂਪ ਆਯੋਜਿਤ ਕੀਤਾ ਗਿਆ ਰੋਟਰੀ ਕਲੱਬ ਦੇ ਸਹਿਯੋਗ ਨਾਲ, ਕੀ ਕਹੋਗੇ ਇਸ ਨੂੰ?
ਦੇਖੋ, ਜਿਹੜੀ ਸੰਸਕਾਰ ਵੈਲੀ ਸਮਾਰਟ ਸਕੂਲ ਦੀ ਸਟੂਡੈਂਟ ਕੌਂਸਲ ਹੈ, ਉਹਦੇ ਵੱਲੋਂ ਅਸੀਂ ਇਹ ਦੂਜੀ ਵਾਰ ਇਹ ਉਪਰਾਲਾ ਕੀਤਾ ਹੈ ਚੁਤਾਲੀਵੇਂ ਲਾਲਾ ਅਮਰ ਸ਼ਹੀਦ ਜਗਤ ਨਾਰਾਇਣ ਜੀ ਦੇ ਉਹਨਾਂ ਦੇ ਸ਼ਹੀਦੀ ਦਿਵਸ ਦੇ ਉੱਪਰ। ਅਤੇ ਇਸ ਕੌਂਸਲ ਵੱਲੋਂ ਸਾਡੇ ਬੱਚਿਆਂ ਨੂੰ ਸਕੂਲ ਵੱਲੋਂ ਪ੍ਰੇਰਿਤ ਕੀਤਾ ਗਿਆ ਆਪਣੇ ਪੇਰੈਂਟਸ ਨੂੰ, ਅਤੇ ਇਸ ਦੀ ਮੋਟੀਵੇਸ਼ਨ ਦੇ ਵਿੱਚ ਬੱਚਿਆਂ ਵੱਲੋਂ ਆਪਣੇ ਪੇਰੈਂਟਸ ਨੂੰ ਮੋਟੀਵੇਟ ਕਰਕੇ ਅੱਜ ਜਿਹੜੀ ਸਾਡੀ ਪੇਰੈਂਟਸ ਮੀਟਿੰਗ ਸੀਗੀ, ਉਹਦੇ ਵਿੱਚ ਇਹ ਬਲੱਡ ਡੋਨੇਸ਼ਨ ਦੀ ਜਿਹੜੀ ਹੈ ਮੁਹਿੰਮ ਨੂੰ ਅਸੀਂ ਹੁੰਗਾਰਾ ਕੀਤਾ। ਇਹਦੇ ਨਾਲ ਨਾਲ ਰੋਟਰੀ ਕਲੱਬ ਭਵਾਨੀਗੜ੍ਹ, ਜਿਹੜੀ ਜਿਹੜੀ ਭਵਾਨੀਗੜ੍ਹ ਦੀ ਇੱਕ ਮੋਹਰੀ ਸੰਸਥਾ ਹੈ, ਉਹਦੇ ਵੱਲੋਂ ਵੀ ਸਾਨੂੰ ਸਹਿਯੋਗ ਕੀਤਾ ਗਿਆ। ਅਤੇ ਇਸ ਦੇ ਨਾਲ ਨਾਲ ਮੈਂ ਅੱਜ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ ਜਗਬਾਣੀ ਗਰੁੱਪ ਦੇ ਜਿਹੜੇ ਵਿਜੇ ਜੀ ਨੇ ਅਤੇ ਪੱਤਰਕਾਰ ਤਰਸੇਮ ਜੀ ਅਤੇ ਪੱਤਰਕਾਰ ਚਨੇੜੀ ਜੀ, ਸੰਜੀਵ ਚਨੇੜੀ ਜੀ, ਜਿਨ੍ਹਾਂ ਦੀ ਇਹ ਉਪਰਾਲੇ ਦੇ ਨਾਲ ਅਸੀਂ ਇਹ ਬਹੁਤ ਸਫਲਤਾਪੂਰਵਕ ਜਿਹੜਾ ਹੈ ਬਲੱਡ ਡੋਨੇਸ਼ਨ ਦਾ ਕੈਂਪ ਹੈ, ਉਹ ਅਸੀਂ ਔਰਗਨਾਈਜ਼ ਕਰ ਰਹੇ ਹਾਂ। ਬਾਕੀ ਤਾਂ ਵਿਜੇ ਜੀ ਨੇ ਬਹੁਤ ਡਿਟੇਲ ਦੇ ਵਿੱਚ ਜਿਹੜੀ ਦੱਸਿਆ ਕਿ ਜਿਹੜਾ ਇਨਸਾਨੀ ਖੂਨ ਹੈ ਉਹ ਬਣ ਨਹੀਂ ਸਕਦਾ ਅਤੇ ਵਿਗਿਆਨੀਆਂ ਨੇ ਬੜੀ ਖੋਜ ਕੀਤੀ ਹੈ ਅਤੇ ਇਹ ਡੋਨੇਟ ਕਰਕੇ ਹੀ ਆਪਾਂ ਮਨੁੱਖਤਾ ਦੀ ਸੇਵਾ ਕਰ ਸਕਦੇ ਹਾਂ।
ਦੁਬਾਰਾ ਕੈਂਪ ਲਾ ਰਹੇ ਹੋ, ਅਸੀਂ ਦੇਖ ਰਹੇ ਹਾਂ ਬਹੁਤ ਵਧੀਆ ਉਪਰਾਲਾ ਕਰ ਰਹੇ ਸੰਸਕਾਰ ਵੈਲੀ ਲੋਕਾਂ ਨੂੰ ਪ੍ਰੇਰਿਤ ਕਰਨਾ। ਇਹ ਚੀਜ਼ ਲਈ ਆਮ ਲੋਕ ਡਰਦੇ ਨਹੀਂ ਚੀਜ਼ ਤੋਂ ਖੂਨ ਦੇਣਾ ਅੱਜ ਕੱਲ੍ਹ ਆਮ ਲੋਕਾਂ ਦੇ ਵਿੱਚ, ਪਰ ਖਤਰਾ ਤਾਂ ਘੱਟ, ਡਰ ਤਾਂ ਘਟਿਆ, ਪਰ ਹਾਲੇ ਵੀ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਡਰ ਹੈ ਚੀਜ਼ ਲੈ ਕੇ।
ਦੇਖੋ, ਇਹ ਡਰ ਜਿਹੜਾ ਹੈਗਾ, ਇੱਕ ਮੈਂ ਆਮ ਧਾਰਨਾ ਦੀ ਗੱਲ ਕਿ ਲੋਕਾਂ ਦੇ ਮਨ ਦੇ ਵਿੱਚ ਹੈ ਕਿ ਜਿਹੜਾ ਬਲੱਡ ਹੈਗਾ ਦੇਣ ਦੇ ਨਾਲ ਸਾਡੇ ਸਰੀਰ ਦੇ ਵਿੱਚ ਕਮੀ ਆਉਂਦੀ ਹੈ। ਬਟ ਅਸੀਂ ਸਾਡਾ ਜਿਹੜਾ ਸਕੂਲ ਦਾ ਮੇਨ ਮੋਟਿਵ ਹੈ ਕਿ ਅਸੀਂ ਬੱਚਿਆਂ ਨੂੰ ਸ਼ੁਰੂ ਤੋਂ ਹੀ ਲੈ ਕੇ ਕਿ ਮੋਟੀਵੇਟ ਕਰ ਰਹੇ ਅਤੇ ਉਹਨਾਂ ਨੂੰ ਐਜੂਕੇਸ਼ਨ ਦੇ ਰਹੇ ਹਾਂ ਕਿ ਜਿਹੜਾ ਜਿਹੜਾ ਬਲੱਡ ਡੋਨੇਸ਼ਨ ਦਾ ਹੈਗਾ, ਉਸ ਦੇ ਨਾਲ ਮਨੁੱਖਤਾ ਦੀ ਜਿਹੜੀ ਹੈਗੀ ਹੈ ਕਮੀ ਨਹੀਂ ਹੋ ਸਕਦੀ। ਰੈਦਰ ਸਾਨੂੰ ਤਿੰਨ ਮਹੀਨੇ ਦੇ ਬਾਅਦ ਇੱਕ ਜਿਹੜੀ ਸਾਇੰਟੀਫਿਕ ਹੈਗੀ ਹੈ, ਤਿੰਨ ਮਹੀਨੇ ਦੇ ਬਾਅਦ ਇੱਕ ਆਮ ਇਨਸਾਨ ਆਪਣਾ ਬਲੱਡ ਡੋਨੇਟ ਕਰ ਸਕਦਾ। ਅਤੇ ਅਸੀਂ ਬੱਚਿਆਂ ਨੂੰ ਇਸ ਤਰੀਕੇ ਨਾਲ ਅਸੀਂ ਮੋਟੀਵੇਟ ਕਰ ਰਹੇ ਹਾਂ ਅਤੇ ਉਹਨਾਂ ਨੂੰ ਐਜੂਕੇਸ਼ਨ ਵੀ ਸ਼ੁਰੂ ਤੋਂ ਦੇ ਰਹੇ ਹਾਂ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਬੱਚੇ ਸਾਡਾ ਆਉਣ ਵਾਲਾ ਫਿਊਚਰ ਨੇ, ਆਪਣੇ ਪੇਰੈਂਟਸ ਨੂੰ ਵੀ ਮੋਟੀਵੇਟ ਕਰ ਰਹੇ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਆਪਣਾ ਬਲੱਡ ਡੋਨੇਟ ਕਰਨ ਇਸ ਇਸ ਕੈਂਪ ਦੇ ਰਾਹੀਂ।
ਅਹ ਕਿਵੇਂ ਧੰਨਵਾਦ ਕਰੋਗੇ ਪੇਰੈਂਟਸ ਦਾ ਤੇ ਜਿਹੜੇ ਬੱਚੇ ਨੂੰ ਮੋਟੀਵੇਟ ਕਰਕੇ ਬੱਚੇ ਨੂੰ ਪੇਰੈਂਟਸ ਨੂੰ ਲੈ ਕੇ ਆਏ ਹੋ?
ਦੇਖੋ, ਇਹ ਉਪਰਾਲਾ ਜਿਹੜਾ ਹੈਗਾ, ਮੈਂ ਅਗਰ ਗੱਲ ਕਹਾਂ ਤਾਂ ਸਟੂਡੈਂਟ ਕੌਂਸਲ ਦਾ ਅਤੇ ਬੱਚੇ ਨੂੰ ਮੋਟੀਵੇਟ ਕਰ ਰਹੇ ਨੇ ਆਪਣੇ ਪੇਰੈਂਟਸ ਨੂੰ, ਅਤੇ ਪੇਰੈਂਟਸ ਵੀ ਬਹੁਤ ਹੁੰਗਾਰੇ ਦੇ ਨਾਲ ਅੱਜ ਇਸ ਉਪਰਾਲੇ ਦੇ ਵਿੱਚ ਹਿੱਸਾ ਲੈ ਰਹੇ ਨੇ। ਅਤੇ ਇਸ ਲਈ ਮੈਂ ਸਾਰੀ ਸਟੂਡੈਂਟ ਕੌਂਸਲ ਦਾ, ਪੇਰੈਂਟਸ ਦਾ ਅਤੇ ਖਾਸ ਤੌਰ 'ਤੇ ਜਗਬਾਣੀ ਗਰੁੱਪ ਦਾ ਅਤੇ ਰੋਟਰੀ ਕਲੱਬ ਭਵਾਨੀਗੜ੍ਹ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦੀ ਹਾਂ, ਧੰਨਵਾਦ ਕਰਦਾ ਕਿ ਇਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਅਤੇ ਅੱਜ ਇਹ ਅਸੀਂ ਜਿਹੜਾ ਕੈਂਪ ਹੈ ਸਫਲਤਾਪੂਰਵਕ ਉਰੇ ਔਰਗਨਾਈਜ਼ ਕਰ ਰਹੇ ਹਾਂ।
ਕੀ ਨਾਮ ਹੈ ਜੀ?
ਸੁਖਵਿੰਦਰ ਸਿੰਘ ਹੈ ਜੀ ਮੇਰਾ ਨਾਮ।
ਸਰ, ਅੱਜ ਬਲੱਡ ਡੋਨੇਟ ਕੈਂਪ ਲਾਇਆ ਗਿਆ ਸੰਸਕਾਰ ਵੈਲੀ ਸਕੂਲ 'ਚ, ਕੀ ਕਹੋਗੇ?
ਇਹ ਜੀ ਬਹੁਤ ਅੱਛਾ ਐਫਰਟ ਹੈ ਜੀ। ਆਪਣੇ ਧਰਮਵੀਰ ਗਰਗ ਜੀ ਨੇ ਰੋਟਰੀ ਕਲੱਬ ਤੇ ਪੰਜਾਬ ਕੇਸਰੀ ਦੇ ਸਹਿਯੋਗ ਨਾਲ ਜਿਹੜਾ ਕੈਂਪ ਲਗਾਇਆ ਜਾ ਰਿਹਾ ਜੀ, ਬਹੁਤ ਅੱਛਾ ਪਹਿਲ ਕਦਮੀ ਹੈ। ਖੂਨਦਾਨ ਕੈਂਪ ਜਿਹੜੇ ਹੈ ਜੀ, ਇਹ ਲਾਈਫ ਲਾਈਨ ਹੈ।
ਕਿਸੇ ਵੀ ਬਲੱਡ ਸੈਂਟਰ ਦੇ ਲਈ ਲਾਈਫ ਲਾਈਨ ਹੈ ਜੀ, ਹੈ ਨਾ? ਤੋ ਇਹ ਜਿਹੜਾ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਅ, ਧਰਮਵੀਰ ਗਰਗ ਜੀ ਨੂੰ ਵੀ ਸਾਡੇ ਮਤਲਬ ਉੱਥੇ ਬਲੱਡ ਦੀ ਸ਼ਾਰਟੇਜ ਹੈ, ਤੇ ਇਹਨਾਂ ਨੇ ਰੈਡਲੀ ਜਿਹੜਾ ਹੈਗਾ ਪੇਰੈਂਟ ਟੀਚਰ ਮੀਟਿੰਗ ਤੇ ਕੀਤਾ। ਤੇ ਪੇਰੈਂਟ ਟੀਚਰ ਮੀਟਿੰਗ ਤੇ ਕੈਂਪ ਲੱਗਣਾ ਇੱਕ ਬਹੁਤ, ਇਹ ਵੀ ਸਾਡੇ ਜਿਹੜੇ ਸਾਡੇ ਦਿਸ਼ਾ ਨਿਰਦੇਸ਼ ਕਹਿੰਦੇ ਆ, ਇਹਦੇ ਦੋ ਫਾਇਦੇ ਹੈ। ਇੱਕ ਤਾਂ ਖੂਨਦਾਨ ਕੈਂਪ ਹੁੰਦਾ ਹੈ ਤੇ ਇੱਕ ਬੱਚਿਆਂ ਨੂੰ, ਸਕੂਲੀ ਬੱਚਿਆਂ ਨੂੰ, ਜਿਨ੍ਹਾਂ ਨੇ ਅੱਗੇ ਜਾ ਕੇ ਖੂਨਦਾਨ ਕਰਨਾ ਹੈ, ਉਹਨਾਂ ਲਈ ਇੱਕ ਪ੍ਰੇਰਣਾ ਅ, ਦੇ ਲਈ ਇੱਕ ਇੱਕ ਰੈਫਰੈਂਸ ਪੁਆਇੰਟ ਮਿਲ ਜਾਂਦਾ ਜੀ ਵੀ ਇਹ ਖੂਨਦਾਨ ਕੈਂਪ ਹੈ। ਤੇ ਅੱਜ ਅੱਛੀ ਗੱਲ ਇਹ ਹੈ, ਅੱਜ ਦੇ ਕੈਂਪ ਦੇ ਵਿੱਚ ਮੈਂ ਦੇਖੀ ਹੈ ਕਿ ਬੱਚੇ ਜਿਹੜੇ ਹੈ ਆਪਣੇ ਪੇਰੈਂਟਸ ਨੂੰ ਤੇ ਹੋਰਾਂ ਜਿਹੜੇ ਡੋਨਰਸ ਨੂੰ ਮੋਟੀਵੇਟ ਕਰਕੇ ਲੈ ਕੇ ਆ ਰਹੇ ਅੱਗੇ।
ਤੇ ਕਿੰਨੇ ਕੁ ਡੋਨਰ ਹੋ ਚੁੱਕੇ?
ਹੁਣ ਤੱਕ ਪੰਜਾਹ ਰਜਿਸਟ੍ਰੇਸ਼ਨ ਜਿਹੜੀ ਹੈ ਅੱਸੀ ਦੀ ਹੋ ਗਈ ਹੈ, ਉਹ ਚੋਂ ਚੁਰੰਜਾ ਜਿਹੜੇ ਹੈ ਐਕਚੁਅਲ ਜਿਹੜੀਆਂ ਡੋਨੇਸ਼ਨ ਹੋ ਚੁੱਕੀ ਹੈ ਜੀ।
ਆ ਲੋਕਾਂ ਨੂੰ ਕਿਵੇਂ ਮੋਟੀਵੇਸ਼ਨ ਕਰੋਗੇ ਵੀ ਲੋਕ ਵੱਧ ਤੋਂ ਵੱਧ ਇਹ ਚੀਜ਼ਾਂ ਨੂੰ ਦਾਨ ਕਰਨ?
ਲੋਕਾਂ ਨੂੰ ਮੋਟੀਵੇਸ਼ਨ ਇਹ ਹੈ ਜੀ ਵੀ ਇਹਦੀ ਖੂਨ ਤੇ ਡਿਮਾਂਡ ਦੀ ਸਪਲਾਈ ਦੇ ਵਿੱਚ ਗੈਪ ਹੈ ਜੀ। ਜਿੰਨੀ ਇਹਦੀ ਡਿਮਾਂਡ ਹੈ, ਜੇ ਸਮਝ ਲਓ ਵੀ ਸਾਨੂੰ ਹਰ ਰੋਜ਼ ਜਿਹੜੀਆਂ ਰਜਿੰਦਰਾ ਹਸਪਤਾਲ ਦੇ ਵਿੱਚ ਸੱਤਰ ਅੱਸੀ ਜਾਂ ਸੌ ਦੇ ਕਰੀਬ ਜਿਹੜੇ ਹੈ, ਤੇ ਉਹ ਤੋਂ ਅੱਧੇ ਜਿਹੜੇ ਹੈ ਲੋਕ ਜਿਹੜੇ ਦੇਣ ਲਈ ਆਉਂਦੇ ਹੈ, ਠੀਕ ਹੈ ਜੀ, ਜਾਂ ਉਹ ਕਰ ਨਹੀਂ ਪਾਉਂਦੇ ਜਾਂ ਦੇਣ ਆਉਂਦੇ ਹੈ। ਸੋ ਇਹਦੀ ਜਿਹੜੀ ਹਮੇਸ਼ਾ ਸਾਰਾ ਸਾਲ ਜਿਹੜੀ ਹੈ ਇਹ ਖੂਨ ਦੀ ਜਿਹੜੀ ਹੈਗੀ ਡਿਮਾਂਡ ਹੈ, ਲੋਕਾਂ ਨੂੰ ਇਹ ਸਮਝਣਾ ਚਾਹੀਦਾ ਜੀ, ਇਹਦੀ ਕੋਈ ਛੁੱਟੀ ਨਹੀਂ ਹੁੰਦੀ ਜੀ। ਕੋਈ ਮਤਲਬ ਸਾਡਾ ਜਿਹੜਾ ਬਲੱਡ ਬੈਂਕ ਸੈਂਟਰ ਹੈ ਜੀ, ਬਲੱਡ ਬੈਂਕ ਹੈ ਜਾਂ ਬਲੱਡ ਸੈਂਟਰ ਹੈ, ਇਹ ਚੌਵੀ ਆਵਰਸ ਸਪਲਾਈ ਹੁੰਦੀ ਹੈ ਜੀ ਇਹਦੀ ਖੂਨ ਦੀ, ਕਿਉਂਕਿ ਇਹ ਬਿਮਾਰੀਆਂ ਦਾ ਕੋਈ ਜਿਹੜਾ ਹੈਗਾ ਕੋਈ ਤੈਅ ਨਹੀਂ ਹੈ, ਹਾਦਸਿਆਂ ਦੀ ਕੋਈ ਨਹੀਂ ਹੈ। ਜੇ ਕਿਸੇ ਨੂੰ ਕੋਈ ਥੈਲੇਸੀਮਿਕ ਬੱਚੇ ਹੈ ਜੀ, ਉਹਨਾਂ ਨੂੰ ਜਿਹੜੇ ਹੈਗੇ ਖੂ- ਹਰ ਰੋਜ਼ ਜਿਹੜੀ ਖੂਨ ਦੀ ਜ਼ਰੂਰਤ ਪੈਂਦੀ ਹੈ। ਸੋ ਇਹ ਜਿਹੜਾ ਇੱਕ ਬਾਦਸਤੂਰ ਸਿਲਸਿਲਾ, ਜਿਵੇਂ ਜਿਵੇਂ ਮੈਡੀਕਲ ਸਾਇੰਸ ਦੀ ਐਡਵਾਂਸਮੈਂਟ ਹੋ ਰਹੀ ਹੈ ਜੀ, ਤਿਵੇਂ ਤਿਵੇਂ ਜਿਹੜੀ ਖੂਨ ਦੀ ਡਿਮਾਂਡ ਜਿਹੜੀ ਵੱਧ ਰਹੀ ਹੈ। ਮਤਲਬ ਮੋਟੀਵੇਸ਼ਨ ਦਾ ਸਭ ਤੋਂ ਵੱਡਾ ਪੁਆਇੰਟ ਹੈ ਵੀ ਇਹਦਾ ਕੋਈ ਬਦਲ ਨਹੀਂ ਹੈ। ਮੈਡੀਕਲ ਸਾਇੰਸ ਨੇ ਇੰਨੀ ਤਰੱਕੀ ਕਰ ਲਿੱਤੀ ਹੈ ਵੀ ਜੇ ਤੁਸੀਂ ਬਲੱਡ ਡੋਨੇਸ਼ਨ ਕਰੋਗੇ, ਹੁਣ ਖੂਨਦਾਨ ਲਗਾ ਤੁਸੀਂ, ਇਹ ਇਹ ਵੀ ਤੁਹਾਡਾ ਇੱਕ ਸਵਾਲ ਹੋ ਸਕਦਾ ਵੀ ਅਸੀਂ ਖੂਨਦਾਨ ਕੈਂਪ ਕਿਉਂ ਲਗਾਉਂਦੇ ਹਾਂ? ਖੂਨਦਾਨ ਕੈਂਪ ਲਾਉਣ ਦਾ ਮਕਸਦ ਇਹ ਹੈ ਵੀ ਜੇ ਲੋਕਾਂ ਦੇ ਰੁਝੇਵੇਂ ਇਸ ਤਰ੍ਹਾਂ ਦੇ ਹੁੰਦੇ ਆ ਕਿ ਉਹ ਉੱਥੇ ਤੱਕ ਨਹੀਂ ਆ ਸਕਦੇ ਹਸਪਤਾਲ ਤੱਕ ਖੂਨਦਾਨ, ਤੇ ਅਸੀਂ ਉਹਨਾਂ ਤੱਕ ਜਾਈਏ, ਠੀਕ ਹੈ ਨਾ ਜੀ, ਤਾਂ ਜੋ ਲੋਕ ਮਤਲਬ ਹੈ ਵੀ ਇਹਦੇ ਨਾਲ ਤੁਹਾਡੇ ਮੀਡੀਆ ਦੇ ਥਰੂ ਪ੍ਰਚਾਰ ਹੁੰਦਾ ਹੈ ਤੇ ਇਹਦਾ ਇੱਕ ਇਹ ਵੀ ਫਾਇਦਾ ਹੈ ਵੀ ਲੋਕਾਂ ਨੂੰ ਇਹ ਪਤਾ ਲੱਗਦਾ ਵੀ ਖੂਨਦਾਨ ਦੀ ਜਿਹੜੀ ਲੋੜ ਹੈਗੀ ਹੈ ਤੇ ਇਹ ਲੋੜ ਪੂਰੀ ਹੋਣੀ ਚਾਹੀਦੀ ਹੈ। ਇਸ ਲਈ ਇਹ ਵੀ ਪ੍ਰੇਰਨਾ ਹੋਣੀ। ਸੋ ਪ੍ਰੇਰਨਾ ਸਭ ਤੋਂ ਵੱਡੀ ਇਹ ਹੈ ਵੀ ਅਸੀਂ ਖੂਨ ਦੀ ਕਮੀ ਕਾਰਨ ਕਿਸੇ ਦੀ ਜਾਨ ਨਹੀਂ ਜ- ਅਹ ਜਿਹੜੀ ਜੋਖਮ 'ਚ ਪਾ ਸਕਦੇ। ਇਹ ਸਭ ਤੋਂ ਵੱਡੀ ਪ੍ਰੇਰਨਾ ਜੀ। ਤੇ ਦੂਸਰੀ ਵੱਡੀ ਗੱਲ ਹੈ ਵੀ ਇਹਦਾ ਕੋਈ ਬਦਲ ਨਹੀਂ ਜੀ। ਜਦੋਂ ਵੀ ਖੂਨ ਦੀ ਜ਼ਰੂਰਤ ਪਏਗੀ, ਕਿਸੇ ਸਰੀਰ 'ਚੋਂ ਆਇਆ ਖੂਨ ਜਿਹੜਾ ਖੂਨ ਹੈ ਉਹੀ ਮਰੀਜ਼ ਦੀ ਜਾਨ ਬਚਾ ਸਕਦਾ ਹੈ। ਉਸ ਤੋਂ ਵੀ ਵੱਡੀ ਗੱਲ ਇਹ ਹੈ ਜੀ, ਉਸ ਤੋਂ ਵੀ ਵੱਡੀ ਗੱਲ ਇਹ ਹੈ ਵੀ ਹਰੇਕ ਦਾ ਗਰੁੱਪ ਦੂਸਰਿਆਂ ਨਾਲ ਮਿਲਦਾ ਨਹੀਂ ਹੈ, ਸਾਰਿਆਂ ਦਾ ਗਰੁੱਪ ਇੱਕੋ ਜਿਹਾ ਨਹੀਂ ਹੈ, ਜਿਸ ਵੀ ਗਰੁੱਪ ਦੀ ਜ਼ਰੂਰਤ ਹੋਏਗੀ ਉਸ ਨੂੰ ਹੋਏਗੀ। ਸੋ ਇਹ ਸਾਰੇ ਜਿਹੜੇ ਹੈ ਇਹ ਮੋਟੀਵੇਸ਼ਨ ਦੇ ਲਈ ਜਿਹੜੀ ਉਹਨਾਂ ਲਈ ਲੋਕਾਂ ਲਈ, ਆਮ ਲੋਕਾਂ ਲਈ ਮੋਟੀਵੇਸ਼ਨ ਹੋ ਸਕਦੀ ਹੈ। ਤੇ ਨਾਲ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸਾਂ, ਤੁਸੀਂ ਵੀ ਮੀਡੀਆ 'ਚੋਂ ਬੜੀ ਸਰਗਰਮ ਭੂਮਿਕਾ ਨਿਭਾਉਂਦੇ ਹੋ ਤੇ ਤੁਸੀਂ ਵੀ ਦੇਖਿਆ ਹੋਏਗਾ, ਤੁਹਾਨੂੰ ਆਪ ਵੀ ਅਹ, ਇਹਦੇ ਚੋਂ ਲੰਘਣਾ ਵੀ ਜਦੋਂ ਖੂਨ ਦੀ ਲੋੜ ਹੁੰਦੀ ਹੈ ਜੀ ਤੇ ਉਸ ਲਈ ਇਹਦੀ ਅਹਿਮੀਅਤ ਜ਼ਿਆਦਾ ਪਤਾ ਚੱਲਦੀ ਹੈ, ਹੈ ਨਾ, ਕਿਉਂਕਿ ਖੂਨ ਦੀ ਡਿਮਾਂਡ ਜਿਹੜੀ ਹੈ ਇਹ ਤੋਂ ਸਪਲਾਈ ਤੋਂ ਹਮੇਸ਼ਾ ਜ਼ਿਆਦਾ ਚੱਲਦੀ ਹੈਗੀ, ਜਿੰਨੀ ਲੋੜ ਹੁੰਦੀ ਹੈ ਉਹਦੀ ਨਹੀਂ ਪੂਰੀ ਹੁੰਦੀ। ਠੀਕ ਹੈ ਜੀ।
ਮੈਂ ਪ੍ਰਧਾਨ ਰੋਟਰੀ ਕਲੱਬ ਭਵਾਨੀਗੜ੍ਹ ਈਸ਼ਵਰ ਬੰਸਲ।
ਰੋਟਰੀ ਕਲੱਬ ਅਸੀਂ ਦੇਖ ਰਹੇ ਹਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁਬਾਰਾ ਫਿਰ ਕੈਂਪ ਲਾ ਰਿਹਾ ਸੰਸਕਾਰ ਵੈਲੀ ਸਕੂਲ ਦੇ ਵਿੱਚ। ਅ, ਰੋਟਰੀ ਕਲੱਬ ਸਭ ਨੂੰ ਉਦਮ ਬੜੇ ਕਰਦਾ ਖੂਨਦਾਨ ਕੈਂਪ ਲਾਉਣ ਦੇ ਵਿੱਚ, ਕਿਵੇਂ ਦੇਖਦੇ?
ਰੋਟਰੀ ਕਲੱਬ, ਜਿਵੇਂ ਕਿ ਮੈਂ ਆਪਣੇ ਐਂਸੈਸਟਰ, ਮਤਲਬ ਆਪਣੇ ਜਿਹੜੇ ਸੀਨੀਅਰ ਮੈਂਬਰਸ ਤੋਂ ਅੱਗੇ ਸਿੱਖਦਾ ਆ ਰਿਹਾ, ਠੀਕ ਹੈ। ਦੋ ਹਜ਼ਾਰ ਦੇ ਵਿੱਚ ਇਹ ਸ਼ੁਰੂ ਹੋਇਆ ਸੀ ਰੋਟਰੀ ਕਲੱਬ। ਚਲੋ ਮੈਂ ਬਾਅਦ ਦੇ ਵਿੱਚ ਇਹ ਜੁਆਇਨ ਕੀਤਾ ਦਸ ਕੁ ਸਾਲ ਬਾਅਦ, ਪਰ ਮੈਨੂੰ ਰੋਟਰੀ ਕਲੱਬ ਤੋਂ ਬਹੁਤ ਕੁਛ ਸਿੱਖਣ ਨੂੰ ਮਿਲਿਆ ਅਤੇ ਇਹ ਰੋਟਰੀ ਕਲੱਬ ਦਾ ਬਹੱਤਰਵਾਂ ਖੂਨਦਾਨ ਕੈਂਪ ਹੈ ਅਤੇ ਇਹ ਅਸੀਂ ਦੂਸਰਾ ਕੈਂਪ ਹੈ ਰੋ Student Council of Sanskar Valley Smart School, ਇਹ ਉਹਨਾਂ ਦੇ ਨਾਲ ਮਿਲ ਕੇ ਉਪਰਾਲਾ ਕਰ ਰਹੇ ਹਾਂ ਅਤੇ ਇਸ ਦੇ ਵਿੱਚ ਸਾਨੂੰ ਬਹੁਤ ਕੁਛ, ਮਤਲਬ ਇੱਕ ਸਮਾਜ ਸੇਵਾ ਦਾ, ਖੂਨਦਾਨ ਕਰਨ ਦਾ, ਬਹੁਤ ਸਾਰੀਆਂ ਚੀਜ਼ਾਂ ਰੋਟਰੀ ਕਲੱਬ ਦੇ ਪਲੇਟਫਾਰਮ ਤੋਂ ਸਾਨੂੰ ਸਿੱਖਣ ਨੂੰ ਮਿਲਦੀਆਂ ਹਨ।
ਅ, ਕਿਵੇਂ ਦੇਖਦੇ ਹੋ ਰੋਟਰੀ ਕਲੱਬ ਵੱਲੋਂ ਉਦਮ ਉਠਾਏ ਜਾਂਦੇ ਨੇ, ਚਾਹੇ ਪਿੰਡਾਂ ਦੇ ਵਿੱਚ ਕੈਂਪ ਲਾਉਣੇ ਹੋਣ ਤੇ ਸ਼ਹਿਰ ਦੇ ਇੱਕ ਟਰੱਕ ਯੂਨੀਅਨ ਦੇ ਵਿੱਚ ਉਤਸ਼ਾਹ ਕਰਕੇ ਕੈਂਪ ਲਾਉਣਾ ਹੋਵੇ, ਜਿੱਥੇ ਕਿ ਸੌ ਤੋਂ ਕਦੇ ਵੀ ਘੱਟ ਅੱਜ ਤੱਕ ਅਸੀਂ ਦੇਖੇ ਰੋਟਰੀ ਕਲੱਬ ਨੇ ਜਿੰਨੇ ਕੈਂਪ ਲਾਏ ਨੇ, ਦੋ ਦੋ ਸੌ, ਤਿੰਨ ਤਿੰਨ ਸੌ ਤੱਕ ਵੀ ਡੋਨਰ ਆਏ ਨੇ। ਕਿਵੇਂ ਦੇਖਦੇ ਹੋ ਰੋਟਰੀ ਕਲੱਬ?
ਰੋਟਰੀ ਕਲੱਬ ਦੇ ਵਿੱਚ ਨਾ ਇੱਕ ਅਬ ਜਦੋਂ ਵੀ ਕਲੱਬ ਦਾ ਇੱਕ ਮੈਂਬਰ ਹੁੰਦਾ ਜਾਂ ਉਹ ਪ੍ਰਧਾਨ ਹੁੰਦਾ ਜਾਂ ਕੋਈ ਵੀ ਮਤਲਬ ਉਹ ਪ੍ਰੋਜੈਕਟ ਚੇਅਰਮੈਨ ਹੁੰਦਾ, ਇੱਕ ਮਨ ਦੇ ਵਿੱਚ ਇੱਕ ਭਾਵਨਾ ਹੁੰਦੀ ਹੈ, ਇੱਕ ਮਤਲਬ ਇੱਕ ਅਲੱਗ ਹੀ ਸਪਿਰਿਟ ਹੁੰਦੀ ਹੈ ਵੀ ਹਾਂ, ਆਪਾਂ ਜਿਹੜੀ ਕਿ ਸਾਨੂੰ ਸਿੱਖਣ ਨੂੰ ਅੱਗਿਓਂ ਮਿਲੀ ਹੈ, ਉਸ ਪ੍ਰਥਾ ਨੂੰ ਅਸੀਂ ਅੱਗੇ ਚਲਾ ਰਹੇ ਹਾਂ। ਪਿਛਲੇ ਅਸੀਂ ਸਾਡੇ ਟਰੱਕ ਯੂਨੀਅਨ ਦੇ ਕੈਂਪ ਦੇ ਵਿੱਚ ਦੋ ਸੌ ਚਾਰ ਯੂਨਿਟ ਕੀਤੇ ਸੀਗੇ ਅਤੇ ਜੇ ਪਰਮਾਤਮਾ ਨੇ ਸ਼ੁਭ ਚਾਹਿਆ ਤਾਂ ਮਤਲਬ ਇਹ ਅਸੀਂ ਹੋ ਸਕਦਾ ਅਸੀਂ ਪਿਛਲਾ ਰਿਕਾਰਡ ਸਕੂਲ ਦੇ ਵਿੱਚ ਇਹ ਤੋੜੀਏ, ਠੀਕ ਹੈ। ਇਸ ਲਈ ਅਸੀਂ ਐਕਚੁਅਲ ਦੇ ਵਿੱਚ ਖੂਨਦਾਨ ਇੱਕ ਇਹੋ ਜਿਹਾ ਦਾਨ ਹੈ ਜਿਹੜਾ ਕਿਸੇ ਵੀ ਤਰੀਕੇ ਨਾਲ ਅਦਰਵਾਈਜ਼ ਨਹੀਂ ਹੋ ਸਕਦਾ, ਜਦੋਂ ਤੱਕ ਇੱਕ ਇੰਡੀਵਿਜੂਅਲ ਦੂਸਰੇ ਇੰਡੀਵਿਜੂਅਲ ਨੂੰ ਨਹੀਂ ਦਿੰਦਾ, ਅਤੇ ਇਹ ਹੈ ਕਿ ਇੱਕ ਦੂਜੇ ਦੀ ਜਾਨ ਬਚਾਉਣ ਦੇ ਵਿੱਚ ਬਹੁਤ ਜ਼ਿਆਦਾ ਕਾਰਗਰ ਸਿੱਧ ਹੁੰਦਾ ਹੈ। ਇਸ ਲਈ ਇਸ ਇਸ ਉਪਰਾਲੇ ਨੂੰ ਬਹੁਤ ਤਨਦੇਹੀ ਨਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਅ, ਧੰਨਵਾਦ ਕਿਵੇਂ ਕਰੋਗੇ ਸਾਰੇ ਮੈਂਬਰਾਂ ਦਾ ਜਿਨ੍ਹਾਂ ਨੇ ਇੰਨੇ ਸਹਿਯੋਗ ਨਾਲ?
ਮੈਂ ਸਾਰੇ ਰੋਟਰੀ ਕਲੱਬ ਦੇ ਮੈਂਬਰਾਂ ਦਾ, ਖਾਸ ਕਰ ਵਿਜੇ ਜੀ ਦਾ ਅਤੇ ਪਲੱਸ ਜਗਬਾਣੀ ਦੇ ਜਗ ਸੰਜੀਵ ਝਨੇੜੀ ਜੀ, ਤਰਸੇਮ ਜੀ ਦਾ, ਜਿਨ੍ਹਾਂ ਨੇ ਸਾਨੂੰ ਇਸ ਸਹਿਯੋਗ ਸਦਕਾ ਸਾਨੂੰ ਪ੍ਰੇਰਿਤ ਕੀਤਾ ਕਿ ਆਪਣੇ ਦੂਸਰਾ ਕੈਂਪ ਲਗਾਇਆ, ਜਦੋਂ ਕਿ ਸਾਡਾ ਪਿਛਲੇ ਕੈਂਪ ਨੂੰ ਹਾਲੇ ਆਲਮੋਸਟ ਇੱਕ ਮਹੀਨਾ ਪੂਰਾ ਹੋਇਆ ਹੈ, ਅਤੇ ਉਹਨਾਂ ਦੇ ਸਾਰੇ ਸਹਿਯੋਗ ਨਾਲ, ਉਹਨਾਂ ਦੀ ਪ੍ਰੇਰਨਾ ਸਦਕਾ ਸੰਸ Student Council of Sanskar Valley Smart School, ਜਿਨ੍ਹਾਂ ਨੇ ਇੰਨੀ ਐਫਰਟਸ ਕੀਤੀ ਹੈ, ਬੱਚਿਆਂ ਨੇ ਮਤਲਬ ਆਪਣੇ ਪੇਰੈਂਟਸ ਨੂੰ ਤਾਂ ਉਹਨਾਂ ਵਾਸਤੇ ਉਤਸ਼ਾਹਿਤ ਕਰਨਾ ਹੀ ਕਰਨਾ ਸੀ, ਆਪਣੇ ਆਸ ਪੜੋਸ, ਆਪਣੇ ਅੰਕਲ ਆਂਟੀ, ਉਹਨਾਂ ਨੂੰ ਵੀ ਪ੍ਰੇਰਿਤ ਕੀਤਾ ਇਸ ਚੀਜ਼ ਵਾਸਤੇ। ਕੱਲ੍ਹ ਇੱਕ ਸੈਮੀਨਾਰ ਹੋਇਆ ਸਕੂਲ ਦੇ ਵਿੱਚ, ਉਸ ਦੇ ਵਿੱਚ ਉਹਨਾਂ ਨੂੰ ਇੱਕ ਮੋਟੀਵੇਸ਼ਨ ਦਿੱਤੀ ਗਈ। ਉਸ ਚੀਜ਼ ਨੂੰ ਦੇਖਦੇ ਹੋਏ ਮੈਂ ਸਾਰਿਆਂ ਦਾ ਧੰਨਵਾਦ ਕਰਾਂਗਾ, ਸਟੂਡੈਂਟ ਕੌਂਸਿਲ ਦਾ, ਰੋਟਰੀ ਕਲੱਬ ਦੇ ਮੈਂਬਰਸ ਦਾ, ਜਗਬਾਣੀ ਗਰੁੱਪ ਦਾ ਅਤੇ ਖਾਸ ਕਰ ਤੁਹਾਡਾ ਵੀ, ਜਿਹੜੇ ਤੁਸੀਂ ਸਰ ਨੇ ਮੈਨੂੰ ਇਸ ਮੌਕਾ ਦਿੱਤਾ ਜੀ।